ਕੀ ਬਣਾਇਆ ਅੰਮਾ?
ਬਸ ਅੱਜ ਦਾਲ ਬਣਾਈ ਪੁੱਤ, ਤੇ ਇਹ
ਕਿੰਨੀ ਸੋਹਣੀ ਆਂਦੀ ਵੀ ਸਮੈਲ।
ਸਿੰਪਲ ਜੀ ਆ, ਦੇਸੀ ਘਿਓ ਦਾ ਬਸ ਤੜਕਾ ਲਾ ਦੇਣਾ, ਲਸਣ ਤੇ ਹਰੀਆਂ ਮਿਰਚਾਂ ਪਾਤੀਆਂ ਵਾ। ਤੇ ਹੁਣ ਆਪਾਂ ਪਿਆਜ਼ ਪਾ ਦਾਂਗੇ। ਬਸ ਸਿਮ ਕੀਤਾ ਹੋਇਆ ਸੀਗਾ ਤੇ
ਇਹ ਆਪਣੀਆਂ ਮਿਰਚਾਂ ਜਿਹੜੀਆਂ ਲੱਗੀਆਂ ਬਾਹਰ?
ਹਾਂ, ਆਪਣੀਆਂ ਹੀ ਸੀਗੀਆਂ। ਬੂਟਿਆਂ ਨੂੰ ਨਾ ਪਾਣੀ ਨਹੀਂ ਪਾਇਆ।
ਹੂੰ।
ਤੇ ਥੋੜੇ ਜਿਹੇ ਉਹ ਪਹਿਲਾਂ ਮੀਂਹ ਪੈਂਦੇ ਰਹੇ।
ਇਹ ਕਿੱਥੇ ਕੋ ਮੈਂ ਦੇਖਿਆ ਹੀ ਨਹੀਂ।
ਇਹ ਗੰਨਿਆਂ ਦੇ ਕੋਲ ਚਾਰ ਪੰਜ ਬੂਟੇ ਹੈਗੇ ਤੇ
ਅੱਛਾ। ਮੈਨੂੰ ਲੱਗਦਾ ਹੈ ਵੀ ਮਿੱਠੀਆਂ ਵਾ, ਜ਼ਿਆਦਾ ਕੌੜੀਆਂ ਨਹੀਂ ਗੀਆਂ।
ਹਮ ਮਿੱਠੀਆਂ ਕੋਲੀਆਂ ਕੋਲੀਆਂ ਸੀ ਜਿਹੜੀਆਂ ਮੈਂ ਤੋੜ ਕੇ ਲਿਆਈ ਆ।
ਹੂੰ।
ਤੇ ਲਓ ਜੀ, ਹੁਣ ਆਪਾਂ ਪਾ ਦਿੰਨੇ ਪਿਆਜ਼। ਅੱਜ ਆਪਾਂ ਸਤਿ ਸ੍ਰੀ ਅਕਾਲ ਵੀ ਨਹੀਂ ਕਿਸੇ ਨੂੰ ਬੁਲਾਈ, ਕਿਉਂਕਿ ਮੈਨੂੰ ਪਤਾ ਨਹੀਂ ਸੀ ਵੀ ਵੀਡੀਓ ਬਣਾਉਣੀ ਹੈ, ਤੇ ਮੇਰੀ ਧੀ ਰਾਣੀ ਨੇ ਆਣ ਕੇ ਪੁੱਛ ਲਿਆ।
ਹੂੰ।
ਤੇ ਹੋਰ ਤੁਸੀਂ ਜੀ ਸਾਰੇ ਠੀਕ ਠਾਕ ਹੋਵੋਗੇ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਭ ਨੂੰ ਤੰਦਰੁਸਤੀਆਂ ਬਖਸ਼ੇ। ਤੇ ਬਸ ਆਪਾਂ ਅੱਜ ਸਿੰਪਲ ਜੀ ਬਣਾਈ ਸੀਗੀ ਦਾਲ। ਹੈਵੀ ਸਬਜ਼ੀਆਂ ਖਾ ਖਾ ਕੇ ਨਾ ਮਨ ਭਰ ਜਿਹਾ ਗਿਆ। ਤੇ ਆਹ ਆਪਣੇ ਕੋਲ ਹੈਗਾ ਟਮਾਟਰ, ਤੇ ਹੁਣ ਕੱਲ੍ਹ ਨੂੰ ਸ਼ਨੀਵਾਰ ਮੰਡੀ ਆ ਨਾ, ਤੇ ਮੰਡੀੋਂ ਲੈ ਕੇ ਆਵਾਂਗੇ ਥੋੜ੍ਹੀਆਂ ਜਿਹੀਆਂ ਸਬਜ਼ੀਆਂ। ਤੇ ਦਾਲ ਵੀ ਬੜੀ ਸੋਹਣੀ ਬਣ ਗਈ ਆਪਣੀ, ਦਾਲ ਬੜੀ ਸੋਹਣੀ ਬਣੀ। ਬਸ ਇਹਦੇ ਵਿੱਚ ਆਪਾਂ ਲੂਣ ਤੇ ਹਲਦੀ ਪਾਇਆ ਸੀਗਾ। ਦਾਲ ਆਪਣੀ ਬਿਲਕੁਲ ਬਣ ਕੇ ਤਿਆਰ ਹੋਈ ਹੋਈ ਆ। ਤੇ ਝੱਗ ਜੀ ਲਾ ਦਈਏ ਨਾ ਉੱਤੋਂ, ਫੇਰ ਬੜੀ ਸੋਹਣੀ ਬਣਦੀ ਆ।
ਹੂੰ।
ਜਿਹੜੀ ਝੱਗ ਜੀ ਆ, ਉਹਦੇ ਨਾਲ ਲੇਸਲੀ ਜੀ ਬਣਦੀ। ਇੱਦਾਂ ਦਾਣੇ ਦਾਣੇ ਜਿਹੇ ਹੋਣੇ ਚਾਹੀਦੇ, ਬਿਲਕੁਲ ਕੜੀ ਜੀ ਵੀ ਨਹੀਂ ਬਣੀ ਹੋਣੀ ਚਾਹੀਦੀ। ਹੁਣ ਸਗੋਂ ਆਪਾਂ ਇਹਨੂੰ ਬੰਦ ਹੀ ਕਰ ਦਿੰਦੇ ਇੱਕ ਵਾਰੀ।
ਇਹ ਜਲਦੀ ਹੋ ਜਾਂਦੀ ਹੈ ਦਾਲ।
ਹਾਂ, ਹੋਰ ਮੈਂ ਕਿਹਾ ਅੱਜ ਹਲਕੀ ਫੁਲਕੀ ਜੀ ਬਣਾਈਏ ਵੀ, ਬੜੇ ਦਿਨ ਹੋ ਗਏ ਸੀ।
ਇਹ ਦਾਲ ਵੀ ਜਲਦੀ ਹੋ ਜਾਂਦੀ।
ਮੂੰਹ ਤੇ ਕਹਿੰਦਾ ਸੀ ਨਿਊਟਰੀ ਬਣਾਓ, ਤੇ ਮੈਂ ਕਿਹਾ ਅੱਜ ਨਹੀਂ ਬਣਾਉਂਦੇ ਨਿਊਟਰੀ, ਅੱਜ ਕੋਈ ਹਲਕੀ ਜਿਹੀ ਚੀਜ਼ ਬਣਾ ਕੇ ਖਾਓ। ਤੇ ਫਿਰ ਮੈਂ ਕਿਹਾ ਤੈਨੂੰ ਮੈਂ ਕੱਲ੍ਹ ਨੂੰ ਨਿਊਟਰੀ ਬਣਾ ਦੂੰਗੀ। ਕਹਿੰਦਾ ਦਾਦੀ ਨਿਊਟਰੀ? ਮੈਂ ਕਿਹਾ ਅੱਜ ਪਕੌੜੇ ਵੀ ਖਾਧੇ ਆ, ਹੋਰ ਵੀ ਕਈ ਕੁਛ ਖਾਧਾ ਆ, ਤੇ ਹੈਵੀ ਇੰਨਾ ਚੰਗਾ ਵੀ ਨਹੀਂ ਹੁੰਦਾ ਵੀ ਇੰਨਾ ਹੈਵੀ। ਗਰਮੀ ਤਾਂ ਹਜੇ ਬਹੁਤ ਪਈ ਜਾਂਦੀ ਆ। ਗਰਮੀ ਤੇ ਇੱਕ ਵਾਰੀ ਪੈਣੀ ਆ, ਹੁਣ ਝੋਨੇ ਵੱਢ ਹੁੰਦੇ ਪਏ ਨਾ, ਤੇ ਹਾਂ ਭੜਾਸ ਜੀ ਬਣ ਜਾਂਦੀ ਨਾ।
ਹਾਂਜੀ, ਹੁਣ ਸਗੋਂ ਠੀਕ ਸੀ ਮੌਸਮ ਬਹੁਤ।
ਤੇ ਚਲੋ ਜਿਨ੍ਹਾਂ ਦੇ ਝੋਨੇ ਬਚ ਗਏ, ਪਰਮਾਤਮਾ ਉਹਨਾਂ ਤੇ ਭਲੀ ਕਰੇ ਤੇ ਉਹਨਾਂ ਦੇ ਘਰੇ ਦਾਣੇ ਆਉਣਗੇ ਤੇ ਫੇਰ ਹੀ ਚੌਲ ਖਾਣੇ ਆ, ਜਿਹੜੇ ਵਿਚਾਰੇ ਕਿੱਲੋਆਂ ਦੇ ਹਿਸਾਬ ਨਾਲ ਮੁੱਲ ਲਿਆਉਂਦੇ ਆ। ਤੇ ਪਰਮਾਤਮਾ ਸਭ ਨੂੰ ਰਿਜ਼ਕ ਦੇਵੇ। ਤੇ ਮੈਂ ਕਿਹਾ ਬਸ ਅੱਜ ਹਲਕੀ ਫੁਲਕੀ ਜੀ ਦਾਲ, ਬੜੀ ਗਰਮੀ ਹੈ। ਤੇ ਹੁਣ ਆਪਾਂ ਪਾ ਦਾਂਗੇ ਟਮਾਟਰ। ਓਹੋ, ਪੀਸ ਗੱਲਾਂ ਕਰਦੀ ਨੇ ਕੱਟੇ ਹੀ ਨਹੀਂ।
ਏਦਾਂ ਵੀ ਪਾ ਦਿੰਦੇ ਆ ਲੋਕੀ।
ਨਹੀਂ, ਉਹ ਤਾਂ ਫਿਰ ਟਮਾਟਰਾਂ ਦੀ ਤਰੀ ਬਣਾਈਏ ਨਾ, ਤੇ ਫਿਰ ਅੱਧੇ ਅੱਧੇ ਕਰਕੇ ਤੇ ਉਹ ਤੇ ਫਿਰ ਬਣਾਵਾਂਗੇ।
ਹੂੰ।
ਆਲੂ ਟਮਾਟਰ ਬਹੁਤ ਸਵਾਦ ਸਬਜ਼ੀ ਬਣਦੀ ਹੈ। ਲਿਆਵਾਂਗੇ ਥੋੜ੍ਹੇ ਜਿਹੇ ਛੋਟੇ ਆਲੂ, ਆਪਣੇ ਨਾ ਆਲੂ ਵੱਡੇ ਆ। ਤੇ ਬਹੁਤ ਸੋਹਣਾ ਤੜਕਾ ਲੱਗ ਜਾਣਾ ਵਾ। ਇੱਧਰ ਹਲਦੀ ਤੇ ਲੂਣ ਆਪਣਾ ਪਿਆ ਹੋਇਆ ਵਾ, ਤੇ ਬਸ ਬਾਕੀ ਮਸਾਲੇ ਆਪਾਂ ਹੁਣ ਇੱਧਰ ਪਾ ਦੇਣੇ ਨਾਲ ਹੀ। ਵਿੱਚ ਵਿੱਚ ਨਾ ਥੋੜ੍ਹਾ ਜਿਹਾ ਹਲਕੀ ਖੁਰਾਕ ਵੀ ਖਾਣੀ ਚਾਹੀਦੀ ਹੈ। ਲਓ ਜੀ, ਹੁਣ ਆਪਾਂ ਪਾ ਦਾਂਗੇ, ਲੂਣ ਪਾਇਆ ਹੋਇਆ, ਹਲਦੀ ਪਾਈ ਹੋਈ। ਹੁਣ ਆਪਾਂ ਪਾਵਾਂਗੇ ਧਨੀਆ ਪਾਊਡਰ ਜਿਹੜਾ ਆਪਾਂ ਘਰੇ ਬਣਾਇਆ, ਬਹੁਤ ਹੀ ਸੋਹਣਾ, ਕਿਉਂਕਿ ਹਰਾ ਧਨੀਆ ਆਪਣੇ ਕੋਲ ਹੈਗਾ ਨੀਗਾ। ਤੇ ਆਹ ਹੈਗਾ ਜੀ ਭੁੰਨਿਆ ਹੋਇਆ ਜੀਰਾ, ਤੇ ਥੋੜ੍ਹੀ ਜਿਹੀ ਪਾਵਾਂਗੇ ਹਾਜ਼ਮੇ ਵਾਸਤੇ ਕਾਲੀ ਮਿਰਚ, ਉੱਦਾਂ ਤੇ ਖਾ ਨਹੀਂ ਹੁੰਦੀ। ਤੇ ਥੋੜ੍ਹਾ ਜਿਹਾ ਪਾਵਾਂਗੇ ਚਾਟ ਮਸਾਲਾ। ਲਓ ਜੀ, ਇਹ ਆਪਣਾ ਬਹੁਤ ਹੀ ਸੋਹਣਾ ਮਸਾਲਾ ਬਣ ਕੇ ਹੋ ਜਾਣਾ ਤਿਆਰ। ਮੈਂ ਕਿਹਾ ਉੱਪਰੋਂ ਮੱਖਣ ਪਾ ਕੇ ਖਾ ਲਓ, ਜੋ ਮਰਜ਼ੀ ਪਾ ਕੇ ਖਾ ਲਓ, ਬਸ ਤੜਕਾ ਵਧੀਆ ਲੱਗਣਾ ਚਾਹੀਦਾ। ਇਹ ਆਪਣਾ ਤੜਕਾ ਹੋ ਗਿਆ ਇੱਧਰ ਭੁੰਨਿਆ ਗਿਆ। ਤੇ ਹੁਣ ਆਪਾਂ ਇਹਨੂੰ ਇੱਧਰ ਦਾਲ ਦੇ ਵਿੱਚ ਰਲਾ ਦਾਂਗੇ। ਵੇਖੋ ਕਿੰਨੀ ਸੋਹਣੀ ਦਾਲ ਬਣੀ। ਦਾਲ ਆਪਣੀ ਬਹੁਤ ਹੀ ਸੋਹਣੀ ਬਣ ਗਈ। ਬਹੁਤ ਸਿੰਪਲ ਜਿਹਾ ਤੜਕਾ ਜਿਹੜਾ ਨਾ ਇਹ ਵਧੀਆ ਰਹਿੰਦਾ। ਮਤਲਬ ਕਿੰਨੀ ਸੋਹਣੀ ਦਾਲ ਬਣੀ। ਇੱਧਰ ਮੈਂ ਦਾਲ ਬਣ ਗਈ ਸੀਗੀ ਤੇ ਗੈਸ ਬੰਦ ਕਰਤਾ ਸੀਗਾ। ਇੱਧਰ ਮੈਂ ਹੁਣ ਦੁਬਾਰਾ ਗੈਸ ਨੂੰ ਔਨ ਕਰਦੀ ਹਾਂ ਇੱਕ ਵਾਰੀ। ਮੈਂ ਉਹ ਫਿਰ ਨਾ ਘੁਲ ਜਿਹਾ ਜਾਂਦੀ ਆ ਜਦੋਂ ਆਪਾਂ ਬਸ ਚਲਾਉਣਾ ਤਾਂ ਆਪਾਂ ਦੋ ਕੁ ਮਿੰਟ ਹੀ ਆ। ਵੈਸੇ ਤੜਕਾ ਚਲੋ ਆਪਣਾ ਗਰਮ ਸੀਗਾ। ਤੇ ਲਓ ਜੀ, ਦੇਖੋ ਦਾਲ ਘਰ ਦੀ ਹਲਦੀ ਦਾ ਰੰਗ ਹੀ ਵੱਖਰਾ ਹੁੰਦਾ ਆ। ਇੱਦਾਂ ਸਿੰਪਲ ਜਿਹਾ ਬਣਾ ਕੇ ਹਲਕਾ ਫੁਲਕਾ ਪ੍ਰਸ਼ਾਦਾ ਵੀ ਕਦੀ ਕਦੀ ਖਾਣਾ ਚਾਹੀਦਾ ਇੱਦਾਂ ਦੀ ਗਰਮੀ ਜਿਹੀ ਵਿੱਚ, ਸਿਹਤ ਵਧੀਆ ਰਹਿੰਦੀ ਆ। ਜਿੱਥੇ ਆਪਾਂ ਹੈਵੀ ਖਾਈ ਜਾਂਦੇ ਹਾਂ, ਜਿੱਦਾਂ ਬੱਚਿਆਂ ਦੇ ਨਾਲ ਬੱਚੇ ਚੀਜ਼ ਬਣਵਾਉਂਦੇ ਆ, ਪਕੌੜੇ ਬਣਾ ਦਿਓ, ਆਹ ਚੀਜ਼ ਬਣਾ ਦਿਓ, ਉਹ ਬਣਾ ਦਿਓ, ਫਿਰ ਨਾਲ ਆਪਾਂ ਵੀ ਖਾਂਦੇ ਹੀ ਆ, ਆਪਾਂ ਕਿਹੜਾ ਨਹੀਂ ਖਾਂਦੇ। ਅਤੇ ਸੋ ਖਾਧੀ ਜਾਂਦੀ ਚੀਜ਼
ਭੁੱਖ ਲੱਗ ਗਈ ਹੂੰ।
ਦੇਖ ਕੇ। ਤੇ ਲਓ ਜੀ, ਦਾਲ ਆਪਣੀ ਹੋ ਗਈ ਤਿਆਰ। ਤੇ ਤੁਸੀਂ ਦੱਸੋ, ਨਾ ਤੇ ਇਹ ਸੰਘਣੀ ਹੈ ਤੇ ਨਾ ਹੀ ਇਹ ਪਤਲੀ ਹੈ, ਵੀ ਜਿੱਦਾਂ ਦੀ ਪ੍ਰਸ਼ਾਦੇ ਦੇ ਨਾਲ ਚਾਹੀਦੀ ਨਾ ਦਾਲ, ਐਂ ਬਹੁਤ ਸੋਹਣੀ ਪਰਫੈਕਟ ਦਾਲ ਬਣੀ ਹੈ। ਤੇ ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਵਲੋਗ the and. ਤੇ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ ਤਹਿ ਦਿਲ ਤੋਂ ਅਸੀਸਾਂ ਤੁਹਾਨੂੰ, ਹਮੇਸ਼ਾ ਦੀ ਤਰ੍ਹਾਂ ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਜੀ ਸਭ ਦਾ ਭਲਾ ਕਰਨ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਮਤਲਬ ਵਲੋਗ ਨੂੰ ਦੇਖਿਆ ਜ਼ਰੂਰ ਕਰੋ, ਕਿਉਂਕਿ ਆਪਣਾ ਵਾਚ ਟਾਈਮ ਘੱਟ ਵੱਧ ਰਿਹਾ, ਵਾਚ ਟਾਈਮ ਥੋੜ੍ਹਾ ਜਿਹਾ ਬਸ ਰਹਿ ਗਈ ਕਮੀ। ਤੇ ਜਿੱਦਾਂ ਤੁਸੀਂ ਪਿਆਰ ਕਰਦੇ ਹੋ ਉੱਦਾਂ ਹੀ ਕਰਦੇ ਰਹੋ, ਤਾਂ ਜੋ ਦੋ ਮਹੀਨੇ ਰਹਿ ਗਏ ਆਪਣਾ ਚੈਨਲ ਮੋਨੋਟਾਈਜ਼ ਹੋ ਜਾਵੇ। ਤੁਹਾਡੇ ਸਾਰੇ ਭੈਣ ਭਰਾਵਾਂ ਦੇ ਪਿਆਰ ਸਦਕਾ ਹੀ ਇਹ ਸਭ ਕੁਝ ਸੰਭਵ ਹੋ ਸਕਦਾ, ਵਰਨਾ ਕੁਛ ਨਹੀਂ ਹੋ ਸਕਦਾ। ਤੇ ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀ ਬਖਸ਼ਣ ਤੇ ਵੱਧ ਤੋਂ ਵੱਧ ਵਾਚ ਕਰਿਆ ਕਰੋ ਵੀਡੀਓ ਨੂੰ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਲਓ ਜੀ, ਇੱਥੇ ਹੀ ਆਪਣਾ ਐਂਡ ਕਰਤਾ ਆਪਾਂ ਵਲੋਗ ਦਾ। ਧੰਨਵਾਦ ਜੀ ਸਾਰਿਆਂ ਨੂੰ, ਤਹਿ ਦਿਲ ਤੋਂ ਅਸੀਸਾਂ।